ਮੇਰੀ ਨਾ ਇੱਕ ਬੇਨਤੀ ਆ ਆਪਣੇ ਸਾਰੇ ਪੰਜਾਬੀ ਵੀਰਾਂ ਨੂੰ, ਵੀਰੇ, ਜਿਹੜੇ ਤਿੰਨ ਆਰਡੀਨੈਂਸ ਨੇ ਨਾ, ਨੌਜਵਾਨ ਵੀਰ ਸਾਰੇ ਇਹਨੂੰ ਇੱਕ ਵਾਰੀ ਡਿਟੇਲ ਦੇ ਵਿੱਚ ਸਮਝ ਲਓ। ਇਹਦੇ ਵਿੱਚ ਜੇ ਤੁਹਾਡੇ ਕੋਲ ਸਮਾਂ ਹੈਗਾ, ਮੈਂ 2 ਮਿੰਟ ਦੇ ਵਿੱਚ ਸਮਝਾ ਸਕਦਾ। ਤਿੰਨ ਆਰਡੀਨੈਂਸ ਨੇ। ਹੁਣ ਆਮ ਆਪਾਂ ਨੂੰ ਇਹ ਹੈ ਵੀ ਐਮਐਸਪੀ ਟੁੱਟ ਗਈ, ਇਹ ਹੋ ਗਿਆ। ਕਈ ਲੋਕ ਨਾ ਹਵਾ 'ਚ ਭੱਜੇ ਫਿਰ ਰਹੇ ਨੇ ਸਾਡੇ ਵਰਗੇ, ਠੀਕ ਹੈ ਜੀ, ਓਏ ਟੁੱਟ ਗਈ ਜੀ, ਉਹਨਾਂ ਨੇ ਜ਼ਮੀਨਾਂ ਦੱਬ ਲੀਆਂ ਜੀ। ਇਹ ਐਦਾਂ ਨਹੀਂ ਦੱਬੀਆਂ ਜਾਣੀਆਂ। ਅਸਲ ਪਲੈਨਿੰਗ ਕੀ ਹੈ? ਜਿਹੜਾ ਅੱਜ ਤੋਂ 3 ਸਾਲ ਬਾਅਦ ਦਾ ਸਿਨੈਰੀਓ ਹੋਣਾ ਹੈ, ਕੰਟਰੈਕਟ ਫਾਰਮਿੰਗ ਹੈ, ਉਹਦੇ ਵਿੱਚ ਕੀ ਹੈ, ਉਹਨਾਂ ਨੇ ਆਪਣੇ ਨਾਲ ਕੰਟਰੈਕਟ ਕਰ ਲੈਣਾ ਹੈ। ਲਓ ਜੀ, ਤੁਹਾਨੂੰ 50,000 ਮਿਲਦਾ, ਲੱਖ ਰੁਪਏ ਕਿੱਲਾ ਦੇਵਾਂਗੇ। ਮੇਰੇ ਵਰਗੇ ਜੱਟ ਨੇ ਲਾ ਲਓ, ਜਿਹੜਾ ਖੇਤੀ ਨਹੀਂ ਕਰਦਾ, ਨੌਕਰੀ ਕਰਦਾ, ਮੈਂ ਠੇਕੇ ਤੇ ਦਿੰਦਾ, ਮੈਂ ਕਹਿੰਦਾ ਲੈ ਮੇਰਾ ਦਿਮਾਗ ਖਰਾਬ ਆ, ਮੈਂ ਇਹਨੂੰ 50,000 ਚ ਦੇਣਾ, ਲੱਖ ਚ ਦਊਂ ਮੈਂ। ਉਹਨੇ ਮੈਨੂੰ 15 ਸਾਲ ਦਾ ਕੰਟਰੈਕਟ ਕਰਨਾ, ਉਹਨੇ ਬੜਾ ਸੋਹਣਾ ਐਗਰੀਮੈਂਟ ਹੋਣਾ ਹੈ। ਮੈਂ ਕਹਿਣਾ ਵੀ ਬਾਈ ਸਾਰਾ ਕੁਝ ਲਿਖ ਕੇ ਦੇਤਾ, ਹੁਣ ਨਹੀਂ ਕੋਈ ਟੈਨਸ਼ਨ ਹੈ ਨਾ, ਆਪਾਂ ਨੂੰ 15 ਸਾਲ ਵਾਸਤੇ ਲੱਖ ਰੁਪਇਆ ਕਿੱਲੇ ਦਾ ਆਪਾਂ ਨੂੰ ਮਿਲਣਾ ਹੀ ਮਿਲਣਾ। ਮੈਂ ਖੁਸ਼ ਹੋ ਕੇ ਕਰ ਲੈਣਾ। ਜਿਹੜੇ ਹੋਰ ਮੇਰੇ ਪਿੰਡ ਦੇ ਵਿੱਚ ਚਾਰ ਠੇਕੇ ਤੇ ਲੈਣੇ ਵਾਲੇ ਜ਼ਮੀਨਾਂ ਨੇ, ਉਹਨਾਂ ਨੇ ਕੀ ਕਰਨਾ? ਉਹਨਾਂ ਨੇ ਸਾਲ ਦੇਖਣਾ, 2 ਸਾਲ ਬਾਅਦ ਉਹਨਾਂ ਨੇ ਆਪਣੇ ਸੰਦ ਸੰਦਈਏ ਵੇਚ ਦੇਣੇ ਨੇ ਵੀ ਬਾਈ ਕੰਮੇ ਨਹੀਂ ਰਿਹਾ, ਸਭ ਖੇਤੀ ਦਾ ਟੁੱਟ ਜਾਣਾ ਮਨ ਚੋਂ। 4 ਸਾਲਾਂ ਬਾਅਦ ਉਹਨੇ ਮੈਨੂੰ ਕਹਿਣਾ ਵੀ ਬਾਈ ਜੀ, ਮੈਨੂੰ ਤਾਂ ਘਾਟਾ ਪੈ ਗਿਆ, ਮੈਂ ਤਾਂ 20,000 ਦੇ ਸਕਦਾ। ਫਿਰ ਮੈਂ ਕੀ ਕਹੂੰ? ਆਮ ਆਪਣੇ ਕੀ ਹੁੰਦਾ ਬਾਈ, ਪੰਚਾਇਤ ਇਕੱਠੀ ਕਰ ਲਾਂਗੇ। ਹੁਣ ਪੰਚਾਇਤ ਸਾਲੀ ਅੰਬਾਨੀ ਦੇ ਕਿਹੜੇ ਤੇ ਕਰ ਲਾਂਗੇ ਆਪਾਂ ਇਕੱਠੀ, ਠੀਕ ਹੈ। ਦੂਜੀ ਆਪਸ਼ਨ ਹੁੰਦੀ ਆ ਥਾਣੇ ਜਾਊਂਗਾ, ਐਸਐਚਓ ਦੀ ਕੀ ਮਜਾਲ ਹੈ ਕਿਸੇ ਬੰਬੇ ਦੇ ਬਾਣੀਏ ਨੂੰ ਬੁਲਾ ਲਵੇ ਉਰੇ। ਤੀਜੀ ਆਪਸ਼ਨ ਆਪਣੇ ਨਾ ਇੱਕ, ਮੈਂ ਪਹਿਲਾਂ ਵੀ ਇੱਕ ਬਾਈਟ ਦੇ ਰਿਹਾ ਸੀ, ਉਹਦੇ 'ਚ ਵੀ ਮੈਂ ਸ਼ਬਦ ਯੂਜ਼ ਕਰਦਾ ਹੁੰਦਾ, ਆਪਣੇ ਨਾ ਜੱਟਾਂ ਦੇ ਘਰੇ ਸਾਡੇ ਨਾ ਇੱਕ ਜਰ ਲੱਗੀ 12 ਬੋਰ ਦੀ ਪਈਓ ਹੁੰਦੀ ਹੈ। ਫਿਰ ਆਪਾਂ ਕਹਿਣਾ ਸਾਲੇ ਦੇ ਗੋਲੀ ਮਾਰੂੰ। ਜਦ ਆਪਾਂ ਰਫਲ ਚੱਕ ਕੇ ਜਾਣਾ ਹੈ, ਅਗਲੇ ਨੇ ਕਹਿਣਾ ਬਾਈ ਜੀ ਮੈਂ 20,000 ਤੇ ਨੌਕਰੀ ਕਰਦਾ, ਉਰੇ ਮੈਨੇਜਰ ਰੱਖਿਆ ਵਾ ਮੈਂ ਤਾਂ, ਤੁਸੀਂ ਬਾਈ ਜੀ ਬਾਊ ਨਾਲ ਕਰੋ ਗੱਲ ਜਾ ਕੇ। ਉਹ ਵੀ ਆਪਸ਼ਨ ਖਤਮ ਹੋ ਗਈ। ਐਂਡ 'ਚ ਆਪਾਂ ਕਹਿਣਾ ਬਾਈ ਤੈਨੂੰ ਕੋਰਟ 'ਚ ਦੇਖੂੰਗਾ। ਅਗਲੇ ਨੇ ਕਹਿਣਾ ਬਾਈ ਜੀ ਡੀਸੀ ਤੋਂ ਉੱਪਰ ਨਹੀਂ ਜਾ ਸਕਦਾ, ਦੇ ਦੇ ਕੰਪਲੇਂਟ। ਡੀਸੀ ਆਪਣੇ ਹੱਕ ਦੀ ਕਰੂਗਾ, ਬਾਊ ਦੇ ਹੱਕ ਦੀ ਕਰੂ? ਆਪਾਂ ਮਰ ਗਏ। ਫਿਰ ਆਪਾਂ ਕਹਿਣਾ ਸਾਡੀ ਜ਼ਮੀਨ ਛੱਡ ਦੇ, ਉਹਨੇ ਕਹਿਣਾ 15 ਸਾਲ ਦਾ ਐਗਰੀਮੈਂਟ ਹੈ, ਮੈਂ ਨਹੀਂ ਛੱਡਦਾ, ਮੇਰੀ ਮਰਜ਼ੀ ਹੈ। ਆਪਾਂ ਕਹਾਂਗੇ ਪੈਸੇ ਦੇ ਦੇ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਨਹੀਂ ਵੱਧ ਦੇ ਸਕਦਾ। ਅਲਟੀਮੇਟਲੀ ਬਾਈ ਜੀ ਆਪਾਂ ਉਹਨਾਂ ਨਾਲ ਨਹੀਂ ਲੜ ਸਕਦੇ, ਆਪਾਂ ਉਹ ਖਤਮ ਹੋ ਜਾਵਾਂਗੇ। ਦੂਜਾ ਆ ਗਿਆ ਐਮਐਸਪੀ ਵਾਲਾ। ਐਮਐਸਪੀ ਬਾਈ ਜੀ, ਜਿਹੜੀ ਗੱਲ ਮੋਦੀ ਕਹਿੰਦਾ ਨਾ ਹਰ ਇੰਟਰਵਿਊ 'ਚ, ना टूटी है ना टूटेगी, ऐसे ही रहेगी, ਠੀਕ ਹੈ, ਬਿਲਕੁਲ ਸਹੀ ਕਹਿੰਦਾ ਉਹ। ਨਾ ਉਹਨੇ ਤੋੜੀ ਹੈ, ਨਾ ਉਹ ਤੋੜੂਗਾ। ਹੋਊਗਾ ਕੀ ਇਹਦੇ 'ਚ? ਅੱਜ ਜਿਹੜੀ ਸਾਡੀ ਇੱਕ ਮੰਡੀ ਹੈ, ਮੰਡੀ ਦੇ ਬਰਾਬਰ ਨਾ ਇੱਕ ਪੈਰਲਲ ਪ੍ਰਾਈਵੇਟ ਮੰਡੀ ਖੜੀ ਹੋ ਜਾਣੀ ਹੈ, ਬੜੀ ਸੋਹਣੀ ਕੰਕਰੀਟ ਵਾਲੀ, ਐਨ ਸੋਹਣੇ ਸੋਹਣੇ ਦਫ਼ਤਰ ਏਸੀਆਂ ਵਾਲੇ। ਗੇਟ ਦੇ ਉੱਪਰ ਕੰਡਾ ਲੱਗਿਆ ਹੋਇਆ ਹੋਣਾ ਕੰਪਿਊਟਰਾਈਜ਼ਡ, ਠੀਕ ਹੈ ਜੀ। ਆਪਾਂ ਸਰਕਾਰੀ ਮੰਡੀ 'ਚ ਜਾਂਦੇ ਆ, ਝਾਰਾ ਲਵਾਉਂਦੇ ਆ, ਸਾਰੀ ਦਿਹਾੜੀ ਹੈਰਾਨ ਹੁੰਦੇ ਆ, ਬੋਰੀਆਂ ਭਰਾ ਕੇ ਕੰਡਾ ਕਰਾਉਂਦੇ ਆ ਨਾ। ਉੱਥੇ ਕੀ ਹੋਣਾ? ਟਰਾਲੀ ਲਿਆਓ, ਕੰਡੇ ਤੇ ਵਜਨ ਕਰਾਓ, ਵਜਨ ਕਰਾਇਆ, ਟਰਾਲੀ ਖਾਲੀ ਕਰੋ, ਪੈਸੇ ਫੜੋ, ਲੈ ਜਾਓ। ਜਿੰਨਾ ਟਾਈਮ ਟਰਾਲੀ ਖਾਲੀ ਹੋਣੀ ਆ, ਓਨਾ ਟਾਈਮ ਵੀਰ ਜੀ ਤੁਸੀਂ ਏਸੀ ਕਮਰੇ 'ਚ ਬੈਠੋ, ਤੁਹਾਨੂੰ ਚਾਹ ਆਉਂਦੀ ਆ, ਕੌਫੀ ਆਉਂਦੀ ਆ। ਮੇਰੇ ਵਰਗੇ ਜੱਟ ਨੇ ਚਾਮਲ ਜਾਣਾ। ਲੈ, ਨਾਲੇ 200 ਰੁਪਇਆ ਵੱਧ ਦਿੱਤਾ, ਨਾਲੇ ਸਾਲੇ ਨਜ਼ਾਰੇ। ਅਸੀਂ ਉੱਥੇ ਲਿਜਾਣ ਲੱਗ ਜਾਣਾ, 1 ਸਾਲ ਲੈ ਜਾਵਾਂਗੇ, 2 ਸਾਲ ਲੈ ਜਾਵਾਂਗੇ। ਜਿਹੜੇ ਸਾਡੇ ਆੜ੍ਹਤੀਏ ਨੇ, ਉਹਨਾਂ ਨੇ ਕੀ ਕਰਨਾ? ਜਦ 2 ਸਾਲ ਫਸਲ ਨਾ ਆਈ, ਉਹਨਾਂ ਨੇ ਆਪਣਾ ਬਹੀਆਂ ਬੰਦ ਕਰਨੀਆਂ ਨੇ।
ਜਿੰਦਾ ਲਾਉਣਾ ਹੈ, ਤੰਬੂ ਪੱਟਣਾ, ਘਰੇ ਲੈ ਜਾਣਾ ਵੀ ਚੰਗਾ ਜੀ, ਸਤਿ ਸ੍ਰੀ ਅਕਾਲ। ਆਪਣਾ ਜਦੋਂ ਕੰਮ ਹੀ ਨਹੀਂ ਆਇਆ ਬਾਈ ਜੀ, ਕਲੋਜ਼ ਕਰ ਲੈਣਾ। ਜਿੱਦੇ ਉਹ ਤੋਂ ਬਾਅਦ 'ਚ ਸਰਕਾਰ ਨੇ ਕੀ ਕਰਨਾ ਹੈ? ਸਰਕਾਰ ਦਾ ਆਉਣਾ ਹੈ ਵੀ ਬਾਈ ਜੀ, ਮੰਡੀ 'ਚ ਫਸਲ ਤਾਂ ਹੁਣ ਆ ਨਹੀਂ ਰਹੀ, ਮੈਨੂੰ ਜਿਹੜੀ ਚੀਜ਼ ਲੱਗ ਰਹੀ ਹੈ ਸਰਕਾਰ ਨੇ ਵੀ ਮੰਡੀ 'ਚ ਫਸਲ ਤਾਂ ਆ ਨਹੀਂ ਰਹੀ, ਆਪਾਂ ਖਰਚਾ ਵਧਾ ਰਹੇ ਹਾਂ, ਮੰਡੀ ਭੰਗ ਕਰ ਦਿਓ ਜੀ। ਮੰਡੀ ਭੰਗ ਕਰ ਦੇਣੀ ਹੈ। ਜਿੱਦੇ ਮੰਡੀ ਭੰਗ ਕਰਤੀ ਨਾ, ਉਹੀ ਜਿਹੜਾ ਬਾਣੀਆ ਤੁਹਾਨੂੰ ਠੰਡਾ ਪਿਲਾਉਂਦਾ ਸੀ, ਕੌਫੀ ਪਿਲਾਉਂਦਾ ਸੀ, 200 ਰੁਪਇਆ ਵੱਧ ਦਿੰਦਾ ਸੀ, ਉਹ ਕਹੂਗਾ ਵੀ 1000 ਰੁਪਇਆ ਦਊਂਗਾ ਮੈਂ। ਰੱਖਣੀਆਂ ਸਿੱਟਣੀਆਂ ਸਿੱਟਦੇ ਨਹੀਂ, ਚੱਲ ਬਾਹਰ। ਨਾਲੇ ਮਾਰਨਗੇ ਜੁੱਤੀਆਂ, ਆਪਾਂ ਮਰ ਜਾਂਗੇ ਨਾ। ਆਪਾਂ ਬਾਈ ਸਟੋਰ ਤਾਂ ਕਰ ਨਹੀਂ ਸਕਦੇ। ਕਿਹੜਾ ਜ਼ਿਮੀਂਦਾਰ ਹੈ? ਮੈਨੂੰ 100 ਕਿੱਲੇ ਵਾਲਾ ਜ਼ਿਮੀਂਦਾਰ ਦੱਸੋ ਜਿਹਦੇ ਕੋਲ ਸਟੋਰੇਜ ਦੀ ਆਪਸ਼ਨ ਹੈ। ਨਹੀਂ ਕਰ ਸਕਦੇ ਆਪਾਂ ਸਟੋਰ। ਆਪਾਂ ਤਾਂ ਮੌਕੇ ਤੇ ਜਾ ਕੇ ਵੇਚਣੀ ਹੈ। ਦੋਨੇ ਹੋ ਗਏ ਇਹਨਾਂ ਦਾ ਜਿਹੜਾ 3 ਸਾਲ ਬਾਅਦ ਦਾ। ਹੁਣ ਤੀਜਾ ਐਸੈਂਸ਼ੀਅਲ ਕਮੋਡਿਟੀ ਹੈ, ਜਿੰਨਾ ਮਰਜ਼ੀ ਸਟੋਰ ਕਰ ਲਓ। ਮੈਨੂੰ ਯਾਰ ਦੱਸੋ ਤਾਂ ਸਹੀ, ਕਿਹੜਾ ਜ਼ਿਮੀਂਦਾਰ ਹੈ ਜਿਹਦੇ ਕੋਲ ਸਟੋਰੇਜ ਦੀ ਆਪਸ਼ਨ ਹੈ? ਕੋਈ ਵੀ ਜ਼ਿਮੀਂਦਾਰ ਨਹੀਂ ਹੈਗਾ ਜਿਹਦੇ ਕੋਲ ਸਟੋਰੇਜ ਦੀ ਆਪਸ਼ਨ ਹੈ। ਉਹ ਆਪਸ਼ਨ ਹੈਗੀ ਆ ਅਡਾਨੀਆਂ, ਅੰਬਾਨੀਆਂ ਜਾਂ ਵੱਡੇ ਕਾਰਪੋਰੇਟਰਾਂ ਕੋਲ। ਉਹਨਾਂ ਨੇ ਕੀ ਕਰਨਾ ਹੈ? ਸਾਡਾ ਪਿਆਜ਼ ਆ, ਸਾਡੀ ਕਣਕ ਹੈ, ਉਹਨਾਂ ਨੇ ਖਰੀਦ ਕੇ ਸਟੋਰ ਕਰ ਲੈਣੀ ਹੈ। ਸਟੋਰ ਕਰ ਲਈ, ਮਾਰਕੀਟ 'ਚ ਸਪਲਾਈ ਬੰਦ ਕਰ ਦੇਣੀ ਹੈ। ਜਿੱਦੇ ਮਾਰਕੀਟ ਦਾ ਫਿਰ ਸਪਲਾਈ ਡਿਮਾਂਡ ਵੱਧ ਗਈ, ਸਪਲਾਈ ਹੈ ਨਹੀਂ, ਫਿਰ ਅਗਲੇ ਨੇ 5 ਵਾਲੀ ਚੀਜ਼ ਹੈ ਨਾ 500 ਦੀ ਵੇਚਣੀ ਹੈ। ਉਦੋਂ ਫਿਰ ਆਪਾਂ ਨਾ ਅੱਖਾਂ 'ਚ ਘਸੁੰਨ ਦੇ ਦੇ ਰੋਵਾਂਗੇ।